ਇਲੈਕਸ਼ਨ ਦੇ ਸੰਬੰਧ ਦੇ ਵਿੱਚ ਆਨਰੇਬਲ ਸਾਡੇ ਜਿਹੜੇ ਸੀਨੀਅਰ ਆਫੀਸਰ ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ ਟਾਈਮ ਟੂ ਟਾਈਮ, ਉਹਨਾਂ ਦੇ ਸੰਬੰਧ ਵਿੱਚ ਜਿਹੜੇ ਲੋਕ ਨਸ਼ਾ ਦਾ ਤਸਕਰੀ ਜਾਂ ਨਸ਼ਾ ਵੇਚਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਸਾਡੇ SHO Patara Baljit Singh inspector plus ਇਹਨਾਂ ਦੀ ਜਿਹੜੀ ਟੀਮ ਹੈਗੀ ਆ, ਇਹ ਕੱਲ ਦੁਪਹਿਰੇ ਗਏ ਸੀਗੇ ਰੇਡ ਕਰਨ ਵਾਸਤੇ। ਇਹਨਾਂ ਕੋਲ ਕੁਝ ਇਨਫੋਰਮੇਸ਼ਨ ਆਈ ਸੀ ਪਤਾਰਾ ਥਾਣੇ ਦੇ ਏਰੀਏ ਦੇ ਵਿੱਚ, ਪਤਾਰਾ ਪਿੰਡ ਦੇ ਵਿੱਚ, ਕਿ ਕੁਝ ਲੋਕ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਹਰਮਨਜੋਤ ਸਿੰਘ ਹੈਗਾ, ਇੱਕ ਲੜਕਾ ਗਗਨਦੀਪ ਸਿੰਘ ਹੈ, ਇੱਕ ਤਰਲੋਕ ਲਾਲ ਉਰਫ ਹਰਮਨ ਸੰਧੂ ਹੈ, ਇੱਕ ਗੁਰਜੀਤ ਸਿੰਘ ਉਰਫ ਜੀਤਾ ਹੈ, ਇੱਕ ਪ੍ਰਗਟ ਸਿੰਘ ਉਰਫ ਸੋਨੂ ਹੈ ਤੇ ਇੱਕ ਸੰਦੀਪ ਕੁਮਾਰ ਉਰਫ ਸੀਪਾ। ਇਹ ਜਿਹੜੇ ਸਾਰੇ ਜਣੇ ਨੇ, ਇਹ ਸਾਰੇ ਇੱਕ ਮਕਾਨ ਜਿਹੜਾ ਕਿ ਤਰਲੋਕ ਲਾਲ ਉਰਫ ਹਰਮਨ ਸੰਧੂ ਦਾ ਮਕਾਨ ਹੈ, ਉਹਦੇ ਅੰਦਰ ਬੈਠ ਕੇ ਨਸ਼ਾ ਕਰਦੇ ਨੇ ਤੇ ਪਲੱਸ ਜਿਹੜੇ ਹੋਰ ਛੋਟੀ ਉਮਰ ਦੇ ਭੋਲੇ ਭਾਲੇ ਬੱਚੇ ਨੇ, ਉਹਨਾਂ ਨੂੰ ਉੱਥੇ ਨਸ਼ਾ ਕਰਨ ਦਾ ਵਾਸਤੇ ਜਗ੍ਹਾ ਪ੍ਰੋਵਾਈਡ ਕਰਦੇ ਨੇ ਤੇ ਉਹਨਾਂ ਨੂੰ ਐਲਿਓਰ ਕਰਦੇ ਨੇ ਕਿ ਉਹ ਵੀ ਇਹ ਨਸ਼ਾ ਕਰਨ ਤੇ ਉਹ ਅੱਗੇ ਇਹਨਾਂ ਦੇ ਗਾਹਕ ਬਣਨ। ਤੇ ਇਸ ਸੰਬੰਧੀ ਸਾਡੇ SHO ਸਾਹਿਬ ਦੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ। ਉਹਦੇ ਸੰਬੰਧੀ ਵਿੱਚ ਇਹਨਾਂ ਨੇ ਜਦੋਂ ਉੱਥੇ ਰੇਡ ਕੀਤਾ ਤਾਂ ਜਦੋਂ ਇਹਨਾਂ ਨੇ ਬਾਹਰਲੇ ਪਾਸੇ ਦੀ ਉਹਨਾਂ ਨੇ ਤਾਲਾ ਲਗਾਇਆ ਹੋਇਆ ਸੀਗਾ, ਬਟ ਕਿ ਅੰਦਰ ਉਹ ਆਪ ਸੀਗੇ। ਬਟ ਕਿਉਂਕਿ ਇਨਫੋਰਮੇਸ਼ਨ ਸਾਡੇ ਕੋਲ ਜਿਹੜੀ ਸੀਗੀ, ਸਾਡੇ SHO ਸਾਹਿਬ ਦੇ ਕੋਲ, ਬਿਲਕੁਲ ਐਕਿਊਰੇਟ ਸੀਗੀ, ਤੇ ਜਦੋਂ ਇਹਨਾਂ ਨੇ ਦਰਵਾਜ਼ਾ ਨੌਕ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਹੁਣ ਅੰਦਰੋਂ ਭੱਜਣ ਨੂੰ ਕੋਈ ਜਗ੍ਹਾ ਨਹੀਂ ਨਿਕਲਣੀ, ਤਾਂ ਉਹਨਾਂ ਨੇ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਉਹਦੇ ਉੱਤੇ ਹੀ ਅਟੈਕ ਕਰ ਦਿੱਤਾ, ਤੇ ਜਿਹਦੇ ਵਿੱਚੋਂ ਜਿਹੜਾ ਤਰਲੋਕ ਲਾਲ ਉਰਫ ਹਰਮਨ ਸੰਧੂ ਹੈ, ਇਹਦੇ ਕੋਲ ਇੱਕ ਵੱਡੇ ਸਾਈਜ਼ ਦੀ ਖੱਡੇ ਜੈਸੀ ਬਣਤਰ ਦੀ ਇੱਕ ਕਿਰਪਾਨ ਸੀ, ਉਹਦੇ ਨਾਲ ਇਹਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਸਾਡੇ ਦੋ ਕਰਮਚਾਰੀ ਜਿਹੜੇ ਆ ਉਹ ਜ਼ਖਮੀ ਹੋਏ, ਜਿਹਦੇ ਵਿੱਚ ਇੱਕ ਲੜਕਾ ਸਾਡਾ ਸੀਨੀਅਰ ਕਾਂਸਟੇਬਲ ਹੈ ਜਸਵੀਰ ਸਿੰਘ, ਉਹਦੇ ਵੀ ਸ਼ਦੀਦ ਸੱਟਾਂ ਲੱਗੀਆਂ ਤੇ ਪਲੱਸ ਇੱਕ ਲੜਕਾ, ਉਹਦਾ ਨਾਮ ਹੈ ਜੀ ਬਲਜਿੰਦਰ ਸਿੰਘ, ਬਲਜਿੰਦਰ ਸਿੰਘ ਦੇ ਵੀ ਸੱਟਾਂ ਲੱਗੀਆਂ। ਹੋਰ ਵੀ ਮੁਲਾਜ਼ਮਾਂ ਦੇ ਰਗੜਾਂ ਲੱਗੀਆਂ, ਕਿਉਂਕਿ ਇਹਨਾਂ ਨੇ ਜਦੋਂ ਪੁਲਿਸ ਨੇ ਉਹਦੇ ਤੇ ਰੇਡ ਕੀਤਾ ਤਾਂ ਇਹ ਛੱਤ ਦੇ ਉੱਤੇ ਚੜ੍ਹ ਗਏ। ਛੱਤ ਦੇ ਉੱਤੇ ਚੜ੍ਹ ਕੇ, ਕਿਉਂਕਿ ਜਿਹੜਾ ਮਕਾਨ ਸੀਗਾ ਪ੍ਰੋਪਰਲੀ ਪੂਰਾ ਬਣਿਆ ਨਹੀਂ ਹੋਇਆ ਹੈਗਾ, ਅੰਡਰ ਕੰਸਟਰਕਸ਼ਨ ਵਾਲਾ ਮਕਾਨ ਹੈ, ਇਹਦੇ ਅੰਦਰ ਕਾਫੀ ਲੂਜ਼ ਬ੍ਰਿਕਸ ਤੇ ਇੱਟਾਂ ਵਗੈਰਾ, ਰੋੜੇ ਵਗੈਰਾ ਕਾਫੀ ਪਏ ਸੀ। ਤੇ ਉਹ ਜਿਹੜੀ ਗਲੀ ਹੈ ਜਿੱਥੇ ਇਹਨਾਂ ਨੇ ਰੇਡ ਕੀਤਾ ਸੀਗਾ, ਉਹ ਗਲੀ ਵੀ ਸਿਰਫ 3.5 ਫੁੱਟ ਚੌੜੀ ਹੈ।
ਤੇ ਉਸ ਗਲੀ ਦੇ ਵਿੱਚੋਂ ਆਪਣੇ ਆਪ ਨੂੰ ਬਚਾਓ ਕਰਨਾ ਵੀ ਬੜਾ ਔਖਾ ਹੈ। ਤੇ ਉਹਨਾਂ ਨੇ ਛੱਤ ਤੇ ਚੜ੍ਹ ਕੇ ਇਹਨਾਂ ਦੇ, ਸਾਡੇ ਮੁਲਾਜ਼ਮਾਂ ਦੇ, ਸਾਡੇ ਐਸਐਚਓ ਸਾਹਿਬ ਦੇ ਜਿਹੜੀਆਂ ਇੱਟਾਂ ਰੋੜੇ ਮਾਰੇ ਤੇ ਇਹਨਾਂ ਦੇ ਸੱਟਾਂ ਲੱਗੀਆਂ। ਤੇ ਅਸੀਂ ਉਹ ਜਿਹੜੇ ਪੁਲਿਸ ਕਰਮਚਾਰੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਸੀਗੀਆਂ, ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਉਹਨਾਂ ਦਾ ਇਲਾਜ ਕਰਵਾਉਣ ਵਾਸਤੇ ਉਹਨਾਂ ਨੂੰ ਹਸਪੀਟਲ ਭੇਜਿਆ। ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਜੋ ਉਹਦੀ ਬਣਦੀ ਇੱਕ ਕਾਰਵਾਈ ਹੈ, ਉਹਦੇ ਸੰਬੰਧੀ ਕਾਰਵਾਈ ਕੀਤੀ ਤੇ ਇੱਕ ਐਫਆਈਆਰ ਜਿਹੜੀ ਹੈ ਉਹ ਦਰਜ ਕੀਤੀ ਹੈ ਅੰਡਰ ਸੈਕਸ਼ਨ 307, 353, 332, 186, 148, 149 ਆਈਪੀਸੀ ਥਾਣਾ ਪਤਾਰਾ 'ਚ ਦਰਜ ਕੀਤੀ ਹੈ। ਤੇ ਉਹਦੇ ਸੰਬੰਧੀ ਫਿਰ ਪੁਲਿਸ ਪਾਰਟੀ ਵੱਲੋਂ ਰੇਡ ਕੀਤੇ ਗਏ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ। ਸਾਡੇ ਐਸਐਚਓ ਸਾਹਿਬ ਨੇ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ ਤੇ ਹੋਰ ਦੂਜੇ ਥਾਣਿਆਂ ਦੇ ਵੀ ਅਸੀਂ ਐਸਐਚਓਜ਼ ਨੂੰ ਬੁਲਾ ਕੇ ਇਹਦੇ ਵਿੱਚ, ਕਿਉਂਕਿ ਫੋਰਸ ਦੀ ਵੱਧ ਲੋੜ ਸੀ, ਕਿਉਂਕਿ ਅਟੈਕਰਸ ਨੇ ਇਹ, ਇਹਨਾਂ ਦੀ ਹਿਸਟਰੀ ਇਹੀ ਸੀਗੀ ਕਿ ਇਹ ਅਟੈਕ ਕਰਦੇ ਨੇ। ਅਸੀਂ ਵੱਧ ਫੋਰਸ ਲਗਾ ਕੇ ਇਹਨਾਂ ਨੂੰ ਕੱਲ ਸ਼ਾਮੀ ਤਿੰਨ ਅਕਿਊਜ਼ਡ ਜਿਹੜੇ ਨੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਜਿਹੜੇ ਗ੍ਰਿਫਤਾਰ ਕੀਤੇ ਹੋਏ ਅਕਿਊਜ਼ਡ ਨੇ, ਉਹਨਾਂ ਵਿੱਚੋਂ ਇੱਕ ਹਰਮਨਜੋਤ ਸਿੰਘ, ਸਨ ਆਫ ਲੇਟ ਕੁਲਵੰਤ ਸਿੰਘ, ਗੁਰਜੀਤ ਸਿੰਘ ਉਰਫ ਜੀਤਾ ਤੇ ਪ੍ਰਗਟ ਸਿੰਘ ਉਰਫ ਸੋਨੂ, ਇਹ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਤਿੰਨ ਗ੍ਰਿਫਤਾਰ ਕਰਨ ਵਾਲੇ ਬਾਕੀ ਨੇ, ਤਰਲੋਕ ਲਾਲ ਉਰਫ ਹਰਮਨ ਸੰਧੂ, ਗਗਨਦੀਪ ਸਿੰਘ ਉਰਫ ਗਗਨਦੀਪ ਸਨ ਆਫ ਲੇਟ ਕੁਲਵੰਤ ਸਿੰਘ ਤੇ ਸੰਦੀਪ ਕੁਮਾਰ ਸੀਪਾ, ਇਹ ਤਿੰਨ ਜਣਿਆਂ ਨੂੰ ਜਿਹੜਾ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ। ਇਹਨਾਂ ਦੇ ਪਿੱਛੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਵੀ ਰੇਡਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਜਲਦੀ ਤੋਂ ਜਲਦੀ ਕਰ ਲਵਾਂਗੇ। ਔਰ ਇਸ ਦੇ ਵਿੱਚ ਇੱਕ ਬੜੀ ਅਲੱਗ ਜਿਹੀ ਚੀਜ਼ ਜਿਹੜੀ ਹੈ ਕਿ ਜਿਹੜਾ ਮੇਨ ਮੁੱਖ ਦੋਸ਼ੀ ਹੈ ਇਸ ਕੇਸ ਦੇ ਵਿੱਚ, ਜੇਕਰ ਅਸੀਂ, ਹਾਲਾਂਕਿ ਅਕਿਊਜ਼ਡ ਤਾਂ ਇਹ 6 ਦੇ 6 ਕਾਮਨ ਇੰਟੈਂਸ਼ਨ ਦੇ ਨਾਲ ਨੇ, ਸਾਰਿਆਂ ਦਾ ਇਕੱਠਿਆਂ ਦਾ ਪੂਰਾ ਰੋਲ ਹੈ, ਬਟ ਜਿਹੜਾ ਮੇਨ ਪ੍ਰਾਈਮ ਅਕਿਊਜ਼ਡ ਹੈ ਇਹਨਾਂ ਦੇ ਵਿੱਚ ਵੀ, ਉਹ ਹੈ ਤਰਲੋਕ ਲਾਲ ਉਰਫ ਹਰਮਨ ਸੰਧੂ। ਹਰਮਨ ਸੰਧੂ ਜਿਹੜਾ ਹੈ, ਇਹ ਪਹਿਲਾਂ ਵੀ ਇਹਦੇ ਖਿਲਾਫ ਦੋ ਮੁਕੱਦਮੇ ਦਰਜ ਨੇ। ਪਹਿਲਾ ਮੁਕੱਦਮਾ ਇਹਦੇ ਖਿਲਾਫ 46 ਨੰਬਰ ਐਫਆਈਆਰ ਹੈ, ਜਿਹੜੀ ਕਿ 26/8/2023 ਨੂੰ ਦਰਜ ਹੋਇਆ ਸੀਗਾ। ਉਹਦੇ ਵਿੱਚ ਇਹਦੇ ਖਿਲਾਫ, ਇਹਦੇ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ ਤੇ ਉਹ ਕੇਸ ਦੇ ਵਿੱਚ ਇਹ ਪਤਾ ਲੱਗਿਆ ਕਿ ਅਸੀਂ ਬਾਕੀ ਕਨਫਰਮ ਕਰ ਰਹੇ ਹਾਂ ਕਿ ਇਹਨੂੰ ਸਜ਼ਾ ਵੀ ਹੋ ਚੁੱਕੀ ਹੈ ਉਹਦੇ ਵਿੱਚ। ਤੇ ਦੂਸਰਾ ਕੇਸ ਇਹਦੇ ਖਿਲਾਫ 106 ਨੰਬਰ ਐਫਆਈਆਰ ਹੈ, ਇਹ ਸਾਲ 2020 ਚ ਦਰਜ ਹੋਇਆ ਸੀਗਾ। ਉਹਦੇ ਵਿੱਚ ਇਹਨੇ ਕਿਸੇ ਲੇਡੀ ਦੇ ਨਾਲ ਬਦਸਲੂਕੀ ਕਰੀ ਸੀ। 354 ਡੀ ਔਰ 354 ਆਈਪੀਸੀ, 506, 509 ਆਈਪੀਸੀ ਦੇ ਤਹਿਤ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਵੀ ਇਹ ਜਿਹੜੀ ਹੈ ਟ੍ਰਾਇਲ ਫੇਸ ਕਰ ਰਿਹਾ।